ਮੈਂ ਵੀ ਵਰਕ ਮੇਰੇ ਬੇਟੇ ਨੇ ਛੋਟੇ ਜੀ ਛੋਟਾ ਬੇਟਾ ਹੈ ਮੇਰਾ ਜੀ ਅੱਜ ਇੰਡੀਆ ਦਾ ਕੀ ਪੂਰੇ ਵਰਲਡ ਦਾ ਫੋਨ ਹਰ ਗਾਇਕ ਹੈ ਜੀ ਸਾਰੀ ਦੁਨੀਆ ਜਾਣਦੀ ਹੈ ਤੇ ਆ ਜਿਹੜੀ ਪਿੰਡ ਦੀ ਪੰਚਾਇਤ ਦੇ ਇਲੈਕਸ਼ਨ ਹੋਈਏ ਸੱਭ ਸੰਪਤੀ ਕਿਵੇਂ ਮਤਲਬ ਹੋਈਏ ਤੁਹਾਡੇ ਕੋਲ ਸਾਡੇ ਪਿੰਡ ਦੀ ਕੋਈ ਇਲੈਕਸ਼ਨ ਨਹੀਂ ਹੋਈ ਜੀ ਸਾਰੇ ਪਿੰਡ ਨੇ ਰਲ ਕੇ ਮੈਨੂੰ ਇੱਕ 5 ਸਾਲ ਵਾਸਤੇ ਸੇਵਾ ਦਿੱਤੀ ਹੈ ਜੀ ਇਹ ਸੇਵਾ ਮੈਂ 5 ਸਾਲ ਵਾਸਤੇ ਤਨਦੇਹੀ ਨਾਲ ਨਿਭਾਵਾਂਗਾ ਐਮੀ ਵਰਕ ਉਹਨਾਂ ਦੇ ਫਾਦਰ ਸਾਹਿਬ ਚੁਣੇ ਗਏ ਨੇ ਸਰਦਾਰ ਕੁਲਜੀਤ ਸਿੰਘ ਜੀ ਹਾਂਜੀ ਬਹੁਤ ਖੁਸ਼ੀ ਆ ਜੀ ਤੇ ਮੁਬਾਰਕਬਾਦ ਵੀ ਦਿੰਨੀ ਆ ਮੈਂ ਸਾਰੀ ਪੰਚਾਇਤ ਨੂੰ ਤੇ ਆਪਣੇ ਸਰਪੰਚ ਸਾਹਿਬ ਮੇਰਾ ਨਾਮ ਸਰਦਾਰ ਕੁਲਜੀਤ ਸਿੰਘ ਵਰਕ ਪਿੰਡ ਲੋਹਾਰ ਮજરા ਐਮੀ ਵਰਕ ਨਾਲ ਕੀ ਤੁਹਾਡਾ ਰਿਸ਼ਤਾ ਜੀ ਐਮੀ ਵਰਕ ਮੇਰੇ ਬਡੇ ਨੇ ਛੋਟੇ ਜੀ ਛੋਟਾ ਭਟਾ ਹੈ ਮੇਰਾ ਜੀ ਅੱਜ ਇੰਡੀਆ ਦਾ ਕੀ ਪੂਰੇ ਵਰਲਡ ਦਾ ਹੋਣ ਹਰ ਗਾਇਕ ਹੈ ਜੀ ਸਾਰੀ ਦੁਨੀਆ ਜਾਉਂਦੀ ਹੈ ਤੇ ਆ ਜਿਹੜੀ ਪਿੰਡ ਦੀ ਪੰਚਾਇਤ ਦੇ ਇਲੈਕਸ਼ਨ ਹੋਈਏ ਸੱਭਸੰਮਤੀ ਕਿਵੇਂ ਮਤਲਬ ਹੋਈਏ ਤੁਹਾਡੇ ਕੋਲ ਸਾਡੇ ਪਿੰਡ ਦੀ ਕੋਈ ਇਲੈਕਸ਼ਨ ਨਹੀਂ ਹੋਈ ਜੀ ਸਾਰੇ ਪਿੰਡ ਨੇ ਰਲ ਕੇ ਮੈਨੂੰ ਇੱਕ 5 ਸਾਲ ਵਾਸਤੇ ਸੇਵਾ ਦਿੱਤੀ ਹੈ ਇਹ ਸੇਵਾ ਮੈਂ 5 ਸਾਲ ਵਾਸਤੇ ਤਨਦੇਹੀ ਨਾਲ ਨਿਭਾਵਾਂਗਾ ਜੀ ਸਰਕਾਰ ਦੇ ਨਾਲ ਰਲ ਕੇ ਜੋ ਮੌਕੇ ਦਾ ਜਿਸ ਤਰ੍ਹਾਂ ਦਾ ਵੀ ਕੋਈ ਕਾਰੋਬਾਰ ਸਰਕਾਰ ਦਵੇਗੀ ਉਹ ਕਰਾਂਗੇ ਜੇ ਕਿਤੇ ਕੋਈ ਘਾਟਵਾਦ ਹੁੰਦੀ ਹੈ ਮੰਨ ਲਓ ਵੀ ਕਿਸੇ ਗਰਾਉਂਡ ਗਰਾਉਂਡ ਦੀ ਗ੍ਰਾਂਟ ਦਿੱਤੀ ਗਰਾਉਂਡ ਉਸ ਗ੍ਰਾਂਟ ਦੇ ਨਾਲ ਪੂਰਾ ਨਹੀਂ ਹੁੰਦਾ ਜੋ ਵੀ ਉਸ ਦੇ ਵਿੱਚ ਘਾਟਵਾਦ ਹੋਵੇਗੀ ਉਹ ਮੈਂ ਆਪਣੀ ਜੇਬ ਤੋਂ ਪੂਰਾ ਕਰਾਂਗਾ ਪਰ ਇਸ ਪਿੰਡ ਦੇ ਇਕੱਠੇ ਹੋਣ ਦੀ ਖੁਸ਼ੀ ਦੇ ਵਿੱਚ ਗੁਰੂ ਘਰ ਨੂੰ 1 ਲੱਖ ਰੁਪਇਆ ਗੁਰੂ ਦੀ ਗੋਲਕਿਚ ਮੈਂ ਆਪਣੀ ਪਰਸਨਲ ਕਮਾਈ ਚੋਂ ਪਾਵਾਂ। ਇੰਨੇ ਮੈਨੂੰ ਇਹਨਾਂ ਬਹੁਤ ਤੁਸੀਂ ਤੁਹਾਡੇ بیٹے ਨਾਲ ਇਹਦੀ ਗੱਲ ਹੋਈ ਨਾ ਕਿਹਾ ਨਹੀਂ بیٹے ਨਾਲ ਤੇ ਬਾਅਦ ਚ ਜਦੋਂ ਪਿੰਡ ਨੇ ਸਰੂਪਾ ਪਾ ਕੇ ਮੈਨੂੰ ਅੱਗੇ ਕਰਤਾ ਫੇਰ ਮੈਂ ਉਹਨੂੰ ਕਿਹਾ ਭਾਈ ਆਹ ਸੇਵਾ ਮਿਲੀ ਹੈ। ਉਹ ਕਹਿੰਦੇ ਜੀ ਜੀਤ ਸਦਕੇ ਚਨਦੇਈ ਨਾਲ ਨੰਭਾਵਾਂ ਮੈਂ। ਠੀਕ ਹੈ ਜੀ। ਪਿੰਡ ਵਾਸੀਆਂ ਨੂੰ ਮਿਲਣੀ ਹੈ ਜਿਹੜਾ ਗਰੀਬ ਆਪ ਬਣਾ ਨੇ। ਬਸ ਪਿੰਡਵਾ ਪਿੰਡ ਵਾਸੀਆਂ ਦਾ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹਣਾ ਜੋ ਇਹਨਾਂ ਨੇ ਮੈਨੂੰ ਇਹ ਸੇਵਾ ਦੇ ਲਾਇਕ ਸਮਝਿਆ ਤਾਂ ਮੈਨੂੰ ਇਹ 5 ਸਾਲ ਦੀ ਸੇਵਾ ਦਿੱਤੀ ਇਸੇ ਗੱਲ ਦਾ ਮੈਂ ਧੰਨਵਾਦ ਕਰਾਂਗਾ ਪਿੰਡ ਦਾ ਵੀ ਮੈਨੂੰ ਇਹਨਾਂ ਨੇ ਜੇ ਲਾਇਕ ਸਮਝਿਆ ਤਾਂ ਮੈਨੂੰ ਸੇਵਾ ਹੀ ਮਿਲੀ ਹੈ ਜਰੂਰ ਮਿਲਿਆ ਐਮਐਲਏ ਨਾਬਾ ਵੱਲੋਂ ਬੀਡੀਪੀਓ ਨਾਬਾ ਵੱਲੋਂ ਮੈਨੂੰ ਇਹੀ ਵਿਸ਼ਵਾਸ ਹੁੰਦਾ ਗਿਆ ਵੀ ਅਸੀਂ ਤੇਰੇ ਨਾਲ ਮਿਲ ਕੇ ਚੱਲਾਂਗੇ ਜੋ ਗੰਡੀਆਂ ਘਾਟਾਂ ਹੋਣਗੀਆਂ ਉਹ ਪੂਰੀਆਂ ਕਰਾਂਗੇ। ਮੁੱਖ ਮੰਤਰੀ ਕੋ ਗਵਰਨਰ ਨੂੰ ਅਪੀਲ ਕਰਨਾ ਚਾਹੁੰਦਾ। ਕੋ ਗਵਰਨਰ ਮੁੱਖ ਮੰਤਰੀ ਸਾਹਿਬ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਸਾਡੇ ਪਿੰਡ ਦਾ ਖਾਸ ਧਿਆਨ ਰੱਖਿਆ ਜਾਵੇ। ਜਿਹੜੇ ਛੋਟੇ-ਛੋਟੇ ਕੰਮ ਨੇ ਉਹ ਪੈਲ ਦੇ ਉਦਾਰ ਤੇ ਕਰਾਏ ਜਾਣ। ਐਨੀ ਵਿਰਕ ਦੇ ਸਾਧਨ ਨੇ ਜਿਹੜੇ ਸੰਸਥਾ ਕੀ ਰੱਖਣਗੇ। ਹਾਂਜੀ। ਸੰਸਥਾ ਦਾ ਸਰਪੰਚ ਹੋਣਗੇ ਨੇ ਆਪ ਜੀ ਦਾ ਸਤਿਕਾਰ ਮਾਨ ਵੀ ਕੀਤਾ। ਤੁਸੀਂ ਤੁਸੀਂ ਇਹਨੂੰ ਕਿਵੇਂ ਪ੍ਰਵਾਸੀਤ ਕਰੋਗੇ? ਸਭ ਤੋਂ ਪਹਿਲਾਂ ਤਾਂ ਵੈਗੁਰ ਜੀ ਕਾ ਖਾਲਸਾ ਵੈਗੁਰ ਜੀ ਕੀ ਫਤਿਹ ਜੀ। ਤੁਹਾਡਾ ਬਹੁਤ-ਬਹੁਤ ਧੰਨਵਾਦ। ਤੇ ਹਾਂਜੀ ਗram ਪੰਚਾਇਤ ਲੋਹਾਰ ਮਾਜਰਾ ਦੇ ਜਿਹੜੇ ਐ ਪ੍ਰਸਿੱਧ ਗਾਇਕ ਹੈ ਜੀ ਹੌਣਹਾਰ ਐਮੀ ਬਿਰਕ ਉਹਨਾਂ ਦੇ ਫਾਦਰ ਸਾਹਿਬ ਚੁਣੇ ਗਏ ਨੇ ਸਰਦਾਰ ਕੁਲਜੀਤ ਸਿੰਘ ਜੀ ਹਾਂਜੀ ਬਹੁਤ ਖੁਸ਼ੀ ਆ ਜੀ ਤੇ ਮੁਬਾਰਕਬਾਦ ਵੀ ਦਿੰਨੀ ਆ ਮੈਂ ਸਾਰੀ ਪੰਚਾਇਤ ਨੂੰ ਤੇ ਆਪਣੇ ਸਰਪੰਚ ਸਾਹਿਬ ਬਿਲਕੁਲ ਕਰਨਗੇ ਜੀ ਬਹੁਤ ਇਮਾਨਦਾਰ ਪਰਿਵਾਰ ਹੈ ਜੀ ਇਹ ਪਿੰਡ ਦੀਆਂ ਜਿਹੜੀਆਂ ਵਿਕਾਸ ਹੈ ਉਹਨੂੰ ਬੁਲੰਦੀਆਂ ਤੇ ਲੈ ਕੇ ਜਾਣ ਤੁਹਾਡੇ ਵੱਲ ਪੂਰਾ ਸਹਿਯੋਗ ਹੋਊਗਾ ਪੂਰਾ ਸਹਿਯੋਗ ਦੇਵਾਂਗੇ ਜੀ ਤੇ ਇਸ ਗੱਲ ਦੀ ਬਹੁਤ ਖੁਸ਼ੀ ਹੈ ਵੀ ਮੈਂ ਤੇ ਮੇਰੇ ਵੱਡੇ ਭਰਾ ਸਰਤਾ ਸੁਰਿੰਦਰ ਸਿੰਘ ਢਿੱਲੋਂ ਜੋ ਕਿ ਏਡੀਸੀ ਆਰਡੀ ਮੁਖਸਰ ਸਾਹਿਬ ਲੱਗੇ ਹੋਏ ਨੇ ਅਸੀਂ ਅਪੀਲ ਕੀਤੀ ਸੀ ਚੋਣਾ ਦੇ ਸ਼ੁਰੂ ਸ਼ੁਰੂ ਦੇ ਵਿੱਚ ਹੀ ਵੀ ਅਸੀਂ ਆਪਣੇ ਪਿੰਡ ਦੀ ਜੇਕਰ ਸਰਪ ਸੰਪਤੀ ਹੁੰਦੀ ਹੈ ਤਾਂ 5 ਲੱਖ ਦੀ ਗ੍ਰਾਂਟ ਦੇਵਾਂਗੇ ਆਪਦੇ ਗ੍ਰਾਂਟ ਤਾਂ ਸਰਕਾਰ ਵੱਲੋਂ ਆਉਗੀ ਤੇ ਆਪਦੇ 5 ਲੱਖ ਅਲੱਗ ਆਪਦੀ ਕਿਰਤ ਵਿੱਚੋਂ ਦੇਵਾਂਗੇ ਜੀ ਠੀਕ ਹੈ ਤੇ ਉਹਦਾ ਪ੍ਰਭਾਵ ਇੰਨਾ ਗਿਆ ਸਮੁੱਚੇ ਪੰਜਾਬ ਵਿੱਚ ਤਾਂ ਜਿਹੜਾ ਨਾਬਾ ਬਲਾਕ ਹੈ ਜੀ ਉਹ ਪੰਜਾਬ ਦਾ ਸਭ ਤੋਂ ਵੱਡਾ ਬਲਾਕ ਹੈ ਤੇ ਇੱਥੇ 30 ਦੇ ਕਰੀਬ ਸਰਵਸੰਮਤੀਆਂ ਹੋ ਗਈਆਂ ਜਿਉਂ ਅਪੀਲ ਕਰਨ ਦੇ ਨਾਲ